ਪੰਜਾਬੀ ਸਿਨੇਮਾ ਲਵਰਸ ਦੇ ਲਈ ਜੂਨ ਦਾ ਮਹੀਨਾ ਬੇਹੱਦ ਹੀ ਖਾਸ ਹੋਣ ਵਾਲਾ ਹੈ, ਕਿਉਂਕਿ ਲੱਗਣ ਜਾ ਰਿਹਾ ਹੈ ਐਂਟਰਟੇਨਮੈਂਟ ਦਾ ਡਬਲ ਤੜਕਾ। ਜੀ ਹਾਂ, ਇਸ ਮਹੀਨੇ ਇੱਕ ਨਹੀਂ, ਦੋ ਨਹੀਂ, ਬਲਕਿ ਚਾਰ ਚਾਰ ਵੱਡੀਆਂ ਫਿਲਮਾਂ ਹੋਣ ਜਾ ਰਹੀਆਂ ਨੇ ਰਿਲੀਜ਼। ਇਸ ਲਿਸਟ ਦੇ ਵਿੱਚ ਪਹਿਲਾ ਨਾਮ ਹੈ ਜ਼ੋਂਬੀ ਲੈਂਡ ਦਾ। ਇਸ ਲਿਸਟ ਦੇ ਵਿੱਚ ਪਹਿਲਾ ਨਾਮ ਹੈ ਬੀਨੂ ਢਿੱਲੋਂ ਦੀ ਫਿਲਮ ਜ਼ੋਂਬੀ ਲੈਂਡ, ਜੋ ਕਿ 13 ਜੂਨ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦੀ ਸਟਾਰ ਕਾਸਟ ਦੇ ਵਿੱਚ ਬੀਨੂ ਢਿੱਲੋਂ ਦੇ ਨਾਲ ਕਨਿਕਾ ਮਾਨ, ਤਨਵੀਰ ਤੋਂ ਇਲਾਵਾ ਮਸ਼ਹੂਰ ਗਾਇਕ ਜੀ ਖਾਨ ਵੀ ਇਸ ਡਰਾਮੈਟਿਕ ਫਿਲਮ ਦਾ ਖਾਸ ਅਟਰੈਕਸ਼ਨ ਹੋਣਗੇ, ਜੋ ਆਪਣੀ ਇਸ ਪਹਿਲੀ ਫਿਲਮ ਦੇ ਨਾਲ ਸਿਲਵਰ ਸਕਰੀਨ ਤੇ ਡੈਬਿਊ ਕਰਨ ਜਾ ਰਹੇ ਨੇ। ਉਥੇ ਹੀ ਕਾਮੇਡੀ, ਡਰਾਮਾ, ਰੋਮਾਂਸ, ਸਸਪੈਂਸ ਦੇ ਨਾਲ ਇਹ ਪਹਿਲੀ ਪੰਜਾਬੀ ਜ਼ੋਮ ਕੋਮ ਫਿਲਮ ਲਈ ਦਰਸ਼ਕ ਵੀ ਕਾਫੀ ਐਕਸਾਈਟਿਡ ਨੇ। ਉਥੇ ਹੀ ਹੁਣ ਗੱਲ ਕਰਾਂਗੇ 13 ਜੂਨ ਨੂੰ ਹੀ ਰਿਲੀਜ਼ ਹੋਣ ਵਾਲੀ ਸੈਕਿੰਡ ਮੋਸਟ ਅਵੇਟਡ ਫਿਲਮ ਡਾਕੂਆਂ ਦਾ ਮੁੰਡਾ 3 ਦੀ, ਜਿਸ ਵਿੱਚ ਇੱਕ ਵਾਰ ਫਿਰ ਪੰਜਾਬ ਦੇ ਐਕਸ਼ਨ ਹੀਰੋ ਦੇਵ ਖਰੋੜ ਨਜ਼ਰ ਆਉਣਗੇ। ਇਸ ਵਾਰ ਐਕਸ਼ਨ ਦਾ ਤੜਕਾ ਡਬਲ ਹੋਣ ਵਾਲਾ ਹੈ। ਫਿਲਮ ਦੇ ਵਿੱਚ ਦੇਵ ਖਰੋੜ ਦੇ ਨਾਲ ਬਾਣੀ ਸੰਧੂ, ਕਬੀਰ ਦੁਹਾਨ ਸਿੰਘ ਨਜ਼ਰ ਆਉਣਗੇ। ਉੱਤਰਾਖੰਡ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਫਿਲਮਾਈ ਗਈ ਇਸ ਫਿਲਮ ਦੇ ਟ੍ਰੇਲਰ ਤੇ ਗੀਤਾਂ ਨੂੰ ਦਰਸ਼ਕਾਂ ਵੱਲੋਂ ਜ਼ਬਰਦਸਤ ਰਿਸਪੌਂਸ ਮਿਲ ਰਿਹਾ ਹੈ ਤੇ ਦਰਸ਼ਕ ਇਸ ਐਕਸ਼ਨ ਡਰਾਮਾ ਫਿਲਮ ਦੇ ਲਈ ਕਾਫੀ ਐਕਸਾਈਟਿਡ ਨੇ। ਉਥੇ ਹੀ ਜੂਨ ਦੇ ਵਿੱਚ ਗਲੋਬਲ ਸਟਾਰ ਬਣ ਚੁੱਕੇ ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ 3 ਵੀ ਵੱਡੇ ਪਰਦੇ ਤੇ ਧੂਮ ਮਚਾਉਣ ਲਈ ਤਿਆਰ ਹੈ। ਇਹ ਫਿਲਮ 27 ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦੇ ਵਿੱਚ ਦਲਜੀਤ ਦੋਸਾਂਝ ਦੇ ਨਾਲ ਨੀਰੂ ਬਾਜਵਾ ਲੀਡ ਰੋਲ ਦੇ ਵਿੱਚ ਨਜ਼ਰ ਆਵੇਗੀ ਅਤੇ ਫਿਲਮ ਨੂੰ ਅਮਰ ਹੁੰਦਲ ਵੱਲੋਂ ਡਾਇਰੈਕਟ ਕੀਤਾ ਗਿਆ ਹੈ, ਜੋ ਇਸ ਤੋਂ ਪਹਿਲਾਂ ਕਈ ਸੁਪਰਹਿੱਟ ਫਿਲਮਾਂ ਪੰਜਾਬੀ ਫਿਲਮ ਇੰਡਸਟਰੀ ਦੀ ਝੋਲੀ ਪਾ ਚੁੱਕੇ ਨੇ। ਸਰਦਾਰ ਜੀ 3 ਦੀ ਦਰਸ਼ਕਾਂ ਵੱਲੋਂ ਬੇਸਬਰੀ ਦੇ ਨਾਲ ਉਡੀਕ ਕੀਤੀ ਜਾ ਰਹੀ ਹੈ। ਜੂਨ ਮਹੀਨੇ ਦੇ ਆਖਰੀ ਦੇ ਵਿੱਚ ਰਿਲੀਜ਼ ਹੋ ਰਹੀ ਚੌਥੀ ਫਿਲਮ ਹੈ ਮਿਸਟਰ ਐਂਡ ਮਿਸਿਸ 420 ਅਗੇਨ, ਜਿਸ ਦੇ ਵਿੱਚ ਜੱਸੀ ਗਿੱਲ, ਜਗਜੀਤ ਸੰਧੂ, ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ, ਨਰੇਸ਼ ਕਥੂਰੀਆ ਵਰਗੇ ਅਦਾਕਾਰ ਸ਼ਾਮਿਲ ਨੇ। ਸਾਲ 2014 ਦੇ ਵਿੱਚ ਆਈ ਮਿਸਟਰ ਐਂਡ ਮਿਸਿਸ 420 ਅਤੇ 2018 ਦੇ ਵਿੱਚ ਰਿਲੀਜ਼ ਹੋਈ ਮਿਸਟਰ ਐਂਡ ਮਿਸਿਸ 420 ਰਿਟਰਨਸ ਦੇ ਤੀਸਰੇ ਸੀਕੁਅਲ ਦੇ ਤੌਰ ਉੱਤੇ ਵਿਜ਼ੂਅਲ ਦੇ ਵਿੱਚ ਲਿਆਂਦੀ ਗਈ ਇਹ ਫਿਲਮ, ਜੋ ਇਸ ਵਾਰ ਹੋਰ ਵੱਡੇ ਕੈਨਵਸ ਅਧੀਨ ਸ਼ੂਟ ਕੀਤੀ ਗਈ ਹੈ। ਇਹ ਫਿਲਮ ਵੀ 27 ਜੂਨ ਨੂੰ ਸਿਨੇਮਾਘਰਾਂ ਦੇ ਵਿੱਚ ਦਸਤਕ ਦੇਵੇਗੀ। ਤੁਸੀਂ ਇਹਨਾਂ ਫਿਲਮਾਂ ਨੂੰ ਲੈ ਕੇ ਕਿੰਨੇ ਐਕਸਾਈਟਿਡ ਹੋ? ਕਮੈਂਟਸ ਦੇ ਵਿੱਚ ਦੱਸੋ ਆਪਣੇ ਵਿਚਾਰ।